ਮੈਂ ਮੁਲਕ ਰਾਜ, ਵਾਸੀ ਪਿੰਡ ਨਡਾਲਾ ਦਾ ਸਾਬਕਾ ਸਰਪੰਚ ਹਾਂ। 20-25 ਸਾਲ ਮੈਂ ਸਰਪੰਚੀ ਕੀਤੀ ਹੈ ਪਿੰਡ 'ਚ। ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇੱਥੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ ਔਰ ਜਗਤਪੁਰ ਟਾਂਡਾ, ਇਹਦੇ ਸਾਰੇ ਇਹ ਰਸਤਾ ਇਹੋ ਢੁਕਵਾਂ ਸੀਗਾ। ਇਹ ਜਿਹੜਾ ਪੁਲ ਵਾ ਨਾ, ਇਹ ਬਹੁਤ ਪੁਰਾਣਾ, ਪੁਲੀਆਂ ਪਾਈਆਂ ਸੀਗੀਆਂ, ਜਿਹੜੀਆਂ ਪਾਈਪਾਂ ਹੁੰਦੀਆਂ ਸੀਮੈਂਟ ਦੀਆਂ। ਉਹਦੇ ਨਾਲ ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ 'ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ। ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਗਾ। ਇਹ ਜਿਹੜਾ ਪੁਲ ਵਾ, ਇਹਨੂੰ ਬਕਾਇਦਾ ਇਹ 'ਤੇ ਸਲੈਬ ਪੈ ਕੇ ਜਿਹਦਾ ਪੁਲ ਬਣੇ, ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ, ਲੋਕ ਇੱਧਰ ਆਉਣ ਜਾਣਗੇ ਨਾ। ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ।
ਪੁਲ ਹੀ ਡੁੱਬ ਗਿਆ?
ਪੁਲ ਡੁੱਬਾ, ਪਾਣੀ 'ਚ ਡੁੱਬਾ ਹੋਇਆ ਪੁਲ। ਉਹ ਪੁਲ ਲੱਭਦਾ ਨਹੀਂ ਪਿਆ। ਇੱਥੇ ਇੱਕ ਵਾਰ ਦੋ ਬੱਚੇ ਵੀ ਰੁੜ ਕੇ ਡੁੱਬ ਕੇ ਮਰ ਗਏ ਸੀਗਾ, ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ। ਇਹ ਗੱਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ, ਪਿੰਡਾਂ ਨਾਲੋਂ ਟੁੱਟ ਜਾਂਦਾ। ਜੇ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਬੜੀ ਮੁਸ਼ਕਲ ਆਉਂਦੀ ਆ। 500-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਆ, ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ, ਗੰਨਾ ਵਿੱਚ ਡੁੱਬ ਗਿਆ, ਪੱਠੇ ਸਭ ਮਰ ਗਏ ਆ। ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਾ। ਸਰਕਾਰਾਂ ਆਉਂਦੀਆਂ ਨਾ ਤੇ ਇੱਕ ਵੋਟਾਂ ਲੈ ਕੇ ਤੁਰ ਜਾਂਦੀਆਂ ਨੇ, ਮੁੜ ਕੇ ਕੋਈ ਨਹੀਂ ਇਹਦਾ।
ਲੋਕੀ ਆਰ ਪਾਰ ਡਿੱਕਣ ਡੇ ਜਾਣਾ।
ਆਰ ਪਾਰ ਵੀ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ, ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂ ਗਾ। ਉਹ ਤਾਂ ਨਾ ਇੱਥੇ ਕਿਸ਼ਤੀ ਬੇੜੀ ਪੈ ਸਕਦੀ ਹੈ, ਨਾ ਕੁਛ। ਇਹ ਕਈਆਂ ਦਿਨਾਂ ਤੋਂ ਜਦੋਂ ਦੀ ਬਰਸਾਤ ਸ਼ੁਰੂ ਹੋਈ, ਇਹੋ ਸਮੱਸਿਆ ਵਾ। ਅਜੇ ਤੱਕ ਕੋਈ ਲੀਡਰ, ਕੋਈ ਬੰਦਾ ਇੱਥੇ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰਤੀ ਕਰਾਈ ਹੋਵੇ ਸਰਕਾਰ ਨੂੰ ਵੀ ਇਹ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ। ਇਹਨਾਂ ਦਾ ਧਿਆਨ ਰੱਖ ਕੇ ਸਰਕਾਰ ਨੂੰ, ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਉਣ ਜਾਣ ਨੂੰ ਪੱਟਾ ਜੱਥਾ ਬੱਚੇ ਸਕੂਲ ਆਪਣੇ ਭੇਜ ਸਕਣ।
ਨਾ ਪੁਲੀ ਤੋਂ ਲੰਘਿਆ ਵੀ ਨਹੀਂ ਜਾਂਦਾ, ਇੰਨਾ ਇੱਥੇ ਪਾਣੀ ਚੜ੍ਹੇ ਦਾ ਆ। ਤੇ ਉੱਥੇ ਸ਼ਾਮੀਂ ਜਾਈਦਾ ਰੋਟੀ ਲੈਣ, ਰੋਟੀ ਦੇਣ ਜਾਈਦਾ ਤੇ ਮੰਡ ਭਾਜੀ ਉੱਧਰ ਹੀ ਆ ਉੱਧਰ। ਤੇ ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰ ਉਹ ਧੁੱਸੀ ਬਣੀ ਦੀ ਆ, ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਸੀ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਨਾ ਬਜਰਾ ਬੁਜਰਾ ਕੁਛ ਨਹੀਂ। ਇਹ ਸਰ ਪਾਣੀ ਦੀ, ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ। ਤੇ ਸਾਰੀ ਪੁਲ ਥੋੜ੍ਹਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ, ਫੇਰ ਦਿੱਕਤ ਨਹੀਂ ਕੋਈ ਇੱਦਾਂ ਦੀ।
ਮੈਂ ਮੁਲਕ ਰਾਜ, ਵਾਸੀ ਪਿੰਡ ਨਡਾਲਾ ਦਾ ਸਾਬਕਾ ਸਰਪੰਚ ਹਾਂ। 20-25 ਸਾਲ ਮੈਂ ਸਰਪੰਚੀ ਕੀਤੀ ਹੈ ਪਿੰਡ 'ਚ। ਤੇ ਆਹ ਜਿਹੜਾ ਸਾਡਾ ਗੱਦੀ ਨਾਲਾ ਆਂਦਾ, ਬੜੀ ਵੱਡੀ ਸਮੱਸਿਆ ਵਾ। ਇੱਥੇ ਤਿੰਨ ਚਾਰ ਪਿੰਡ ਪੈਂਦੇ ਆ, ਦਲੇਰਪੁਰ ਖੇੜਾ, ਚੇਚੀਆਂ, ਛੌੜੀਆਂ ਔਰ ਜਗਤਪੁਰ ਟਾਂਡਾ, ਇਹਦੇ ਸਾਰੇ ਇਹ ਰਸਤਾ ਇਹੋ ਢੁਕਵਾਂ ਸੀਗਾ। ਇਹ ਜਿਹੜਾ ਪੁਲ ਵਾ ਨਾ, ਇਹ ਬਹੁਤ ਪੁਰਾਣਾ, ਪੁਲੀਆਂ ਪਾਈਆਂ ਸੀਗੀਆਂ, ਜਿਹੜੀਆਂ ਪਾਈਪਾਂ ਹੁੰਦੀਆਂ ਸੀਮੈਂਟ ਦੀਆਂ।
ਉਹਦੇ ਨਾਲ ਜਦੋਂ ਪਾਣੀ ਬਰਸਾਤ ਦਾ ਆਉਂਦਾ, ਗੱਦੀ ਨਾਲਾ ਗਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ 'ਚੋਂ ਦੀ, ਸਾਰੀਆਂ ਫਸਲਾਂ ਡੁੱਬ ਜਾਂਦੀਆਂ, ਨਿਕਾਸ ਕੋਈ ਨਹੀਂ ਆ। ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਏ ਆ। ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਗਾ। ਇਹ ਜਿਹੜਾ ਪੁਲ ਵਾ, ਇਹਨੂੰ ਬਕਾਇਦਾ ਇਹ 'ਤੇ ਸਲੈਬ ਪੈ ਕੇ ਜਿਹਦਾ ਪੁਲ ਬਣੇ, ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ, ਲੋਕ ਇੱਧਰ ਆਉਣ ਜਾਣਗੇ ਨਾ। ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ।
ਪੁਲ ਹੀ ਡੁੱਬ ਗਿਆ?
ਪੁਲ ਡੁੱਬਾ, ਪਾਣੀ 'ਚ ਡੁੱਬਾ ਹੋਇਆ ਪੁਲ। ਉਹ ਪੁਲ ਲੱਭਦਾ ਨਹੀਂ ਪਿਆ। ਇੱਥੇ ਇੱਕ ਵਾਰ ਦੋ ਬੱਚੇ ਵੀ ਰੁੜ੍ਹ ਕੇ ਡੁੱਬ ਕੇ ਮਰ ਗਏ ਸੀਗਾ। ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ। ਐਮਪੀ ਬਣੇ, ਐਮਐਲਏ ਬਣੇ, ਮੰਤਰੀ ਬਣੇ, ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਵਾਂ ਪ੍ਰਬੰਧ ਨਹੀਂ ਕੀਤਾ। ਇਹ ਗੱਦੀ ਨਾਲਾ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ, ਪਿੰਡਾਂ ਨਾਲੋਂ ਟੁੱਟ ਜਾਂਦਾ। ਜੇ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ। 500-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਆ, ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ, ਗੰਨਾ ਵਿੱਚ ਡੁੱਬ ਗਿਆ, ਪੱਠੇ ਸਭ ਮਰ ਗਏ ਆ। ਸਰਕਾਰ ਦਾ ਇੱਧਰ ਕੋਈ ਵੀ ਧਿਆਨ ਨਹੀਂ ਗਾ। ਸਰਕਾਰਾਂ ਆਉਂਦੀਆਂ ਨਾ ਤੇ ਵੋਟਾਂ ਲੈ ਕੇ ਤੁਰ ਜਾਂਦੀਆਂ ਨੇ, ਮੁੜ ਕੇ ਕੋਈ ਨਹੀਂ ਇਹਦਾ।
ਲੋਕੀ ਆਰ ਪਾਰ ਡਿੱਕਣ ਡੇ ਜਾਣਾ।
ਆਰ ਪਾਰ ਵੀ ਦੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ, ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ ਨਹੀਂ ਗਾ। ਉਹ ਤਾਂ ਨਾ ਇੱਥੇ ਕਿਸ਼ਤੀ ਬੇੜੀ ਪੈ ਸਕਦੀ ਹੈ, ਨਾ ਕੁਛ। ਇਹ ਕਈਆਂ ਦਿਨਾਂ ਤੋਂ ਜਦੋਂ ਦੀ ਬਰਸਾਤ ਸ਼ੁਰੂ ਹੋਈ, ਇਹੋ ਸਮੱਸਿਆ ਵਾ। ਅਜੇ ਤੱਕ ਕੋਈ ਲੀਡਰ, ਕੋਈ ਬੰਦਾ ਇੱਥੇ ਨਹੀਂ ਆਇਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰਤੀ ਕਰਾਈ ਹੋਵੇ ਸਰਕਾਰ ਨੂੰ ਵੀ ਇਹ ਲੋਕ ਜਿਹੜੇ ਨੇ ਇੰਨੇ ਪਰੇਸ਼ਾਨ ਨੇ। ਇਹਨਾਂ ਦਾ ਧਿਆਨ ਰੱਖ ਕੇ ਸਰਕਾਰ ਨੂੰ, ਤੁਹਾਡੇ ਮੀਡੀਆ ਰਾਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਢੁਕਵਾਂ ਪ੍ਰਬੰਧ ਕੀਤਾ ਜਾਵੇ, ਜਿਹੜੇ ਲੋਕ ਆਉਣ ਜਾਣ ਨੂੰ ਭੱਠਾ ਜੱਥਾ ਬੱਚੇ ਸਕੂਲ ਆਪਣੇ ਭੇਜ ਸਕਣ।
ਨਾ ਪੁਲੀ ਤੋਂ ਲੰਘਿਆ ਵੀ ਨਹੀਂ ਜਾਂਦਾ, ਇੰਨਾ ਇੱਥੇ ਪਾਣੀ ਚੜ੍ਹੇ ਦਾ ਆ। ਤੇ ਉੱਥੇ ਸ਼ਾਮੀ ਜਾਈਦਾ ਰੋਟੀ ਲੈਣ, ਰੋਟੀ ਦੇਣ ਜਾਈਦਾ ਤੇ ਮੰਡ ਭਾਜੀ ਉੱਧਰ ਹੀ ਆ ਉੱਥੇ। ਤੇ ਬੜਾ ਜ਼ਿਆਦਾ ਉੱਥੇ ਕੰਮ ਦਿੱਕਤ ਹੋ ਗਈ ਦੀ ਆ। ਹੁਣ ਨਾ ਕੋਈ ਰਾਹ ਆ, ਨਾ ਉੱਧਰ ਉਹ ਧੁੱਸੀ ਬਣੀ ਦੀ ਆ, ਉੱਥੇ ਵੀ ਚਿੱਕੜ ਚਿੱਕੜ ਹੋਏ ਦਾ। ਉਹ ਕਹਿੰਦੇ ਸੀ ਮਲਬਾ ਸੁੱਟ ਦਾਂਗੇ, ਹਜੇ ਤੱਕ ਕੁਛ ਸੁੱਟਿਆ ਨਹੀਂ ਉਹਨਾਂ ਨੇ, ਨਾ ਬਜਰਾ ਬੁਜਰਾ ਕੁਛ ਨਹੀਂ। ਇਹ ਸਰ ਪਾਣੀ ਦੀ, ਬਾਰਿਸ਼ ਦਾ ਪਾਣੀ ਆ, ਉਹਦਾ ਕਰਕੇ ਦਿੱਕਤ ਆਉਂਦੀ ਆ। ਤੇ ਸਾਰੀ ਪੁਲ ਥੋੜ੍ਹਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ, ਫੇਰ ਦਿੱਕਤ ਨਹੀਂ ਕੋਈ ਇੱਦਾਂ ਦੀ।